ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪੈਲਸ ਦੀ ਤਰ੍ਹਾਂ ਧਰਮਸ਼ਾਲਾ ਵਿੱਚ ਗੈਰ ਕਾਨੂੰਨੀ ਢੰਗ ਨਾਲ ਉੱਚੀ ਆਵਾਜ਼ ਵਿੱਚ ਵੱਜਦੇ ਡੀਜੇ ਦਿਲ ਦੇ ਮਰੀਜ਼ਾਂ ਲਈ ਬਣੇ ਖਤਰੇ ਦੀ ਘੰਟੀ। ਮੰਡੀ ਬਰੀਵਾਲਾ ਨਜ਼ਦੀਕੀ ਡਾਕ ਘਰ ਨਾਲ ਬਣੀ ਧਰਮਸ਼ਾਲਾ ਤੋਂ ਲਿਆ ਜਾ ਰਿਹਾ ਹੈ ਪੈਲਸ ਦਾ ਕੰਮ। ਹਰ ਰੋਜ਼ ਖੁਸ਼ੀ ਅਤੇ ਗਮੀ ਲਈ ਵਰਤੀ ਜਾਂਦੀ ਧਰਮਸ਼ਾਲਾ ਵਿੱਚ ਜਨਤਕ ਜਗ੍ਹਾ ਹੋਣ ਦੇ ਬਾਵਜੂਦ ਵੀ ਉੱਚੀ ਆਵਾਜ਼ ਵਿੱਚ ਵੱਜਦੇ ਡੀਜੇ ਲੋਕਾਂ ਲਈ ਬਣ ਰਹੇ ਪਰੇਸ਼ਾਨੀ ਦਾ ਕਾਰਨ। ਆਸ-ਪਾਸ ਦੇ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਧਰਮਸ਼ਾਲਾ ਨੂੰ ਪੈਲਸ ਦੇ ਰੂਪ ਵਿੱਚ ਨਾ ਵਰਤਿਆ ਜਾਵੇ ਅਤੇ ਉੱਚੀ ਆਵਾਜ਼ ਵਿੱਚ ਵੱਜਦੇ ਡੀਜਿਆਂ ਨੂੰ ਤੁਰੰਤ ਬੰਦ ਕੀਤਾ ਜਾਵੇ। ਬਾਊ ਜੀ, ਕੀ ਮਾਮਲਾ ਹੈ?
ਇਹ ਜੀ ਧਰਮਸ਼ਾਲਾ ਕੋਲੇ ਬਹੁਤ ਜ਼ਿਆਦਾ ਪ੍ਰਦੂਸ਼ਣ ਆ ਜੀ, ਇਹ ਡੀਜੇ ਚੱਲਦਾ ਤੇ ਮੈਂ ਅਟੈਕ ਦਾ ਮਰੀਜ਼ ਆ ਤੇ ਕਿਰਪਾ ਕਰਕੇ ਵੀ ਇਹ ਬੰਦ ਕਰਾਇਆ ਜਾਵੇ। ਵੀ ਸਾਨੂੰ ਰੋਜ਼ ਦਾ ਕੰਮ ਹੈ, ਸਾਨੂੰ ਬਹੁਤ ਟੈਨਸ਼ਨ ਹੈ ਇਸ ਗੱਲ ਦੀ।
ਇਹ ਤਾਂ ਜਿਹੜਾ ਹੈਗਾ ਇੱਕ ਧਰਮਸ਼ਾਲਾ ਹੈ ਤੇ ਪੈਲਸ ਵਾਂਗੂ ਇੱਥੇ ਕੰਮ ਕੀਤਾ ਜਾ ਰਿਹਾ ਹੈ।
ਹਾਂਜੀ।
ਜਿਹੜੇ ਡੀਜੇ ਆ, ਇਹਨਾਂ ਆਦੀ ਮਨਜ਼ੂਰੀ ਲੈਣੀ ਪੈਂਦੀ ਹੈ, ਇਹਨਾਂ ਵੱਲੋਂ ਕੋਈ ਲਈ ਜਾਂਦੀ ਕਿ ਨਹੀਂ?
ਨਾ ਜੀ ਨਾ, ਕੋਈ ਮਨਜ਼ੂਰੀ ਨਹੀਂ ਇਹਨਾਂ ਕੋਲੇ, ਫੁੱਲ ਆਵਾਜ਼ ਕਰ ਲੈਂਦੇ ਆ, ਧੜਕਣ ਧਰਤੀ ਕੰਬੀ ਜਾਂਦੀ ਆ। ਪੇਸਮੇਕਰ ਪਿਆ ਵਾ ਸਾਡੇ ਤੇ ਸਾਡੇ ਕੋਲੋਂ ਵੀ ਕੁਝ ਹੋ ਸਕਦਾ ਹੈ।
ਅੱਛਾ।
ਹਾਂ।
ਨਾਂ ਕੀ ਸੇਠ ਜੀ?
ਰਵੀ ਕੁਮਾਰ।
ਰਵੀ ਕੁਮਾਰ ਜੀ, ਕੀ ਮਾਮਲਾ ਹੈ?
ਮਾਮਲਾ ਕੀ ਹੈ ਜੀ, ਆ ਬੈਂਕ ਧਰਮਸ਼ਾਲਾ ਦੇ ਵਿੱਚ ਸਪੀਕਰ ਬਹੁਤ ਤੇਜ਼ ਹੈ ਜੀ ਵੱਜਦਾ। ਅਸੀਂ ਬਹੁਤ ਤੰਗ ਹੈ ਜੀ, ਸਾਡੇ ਤੋਂ ਮਰੀਜ਼ ਹੈਗੇ ਆ ਤੇ ਸਪੀਕਰ ਬੰਦ ਕਰਾਇਆ ਜਾਵੇ, ਹੋਰ ਸਾਨੂੰ ਕੋਈ ਉਹ ਨਹੀਂ।
ਅੱਛਾ, ਤੇ ਇਹਨੇ ਕੋਈ ਡੀਸੀ ਡੂਸੀ ਤੋਂ ਮਨਜ਼ੂਰੀ ਲੈਣੀ ਪੈਂਦੀ, ਲਈ ਕਿ ਨਹੀਂ ਲਈ?
ਪਤਾ ਨਹੀਂ ਜੀ ਆਪਾਂ ਨੂੰ ਤਾਂ ਲਈ ਹੈ ਕਿ ਨਹੀਂ ਲਈ।
ਤੇ ਧਰਮਸ਼ਾਲਾ ਹੈਗੀ ਆ, ਪੰਚਾਇਤ ਦਾ ਕੰਮ ਹੋ ਰਿਹਾ ਪੈਲਸ ਵਾਲਾ ਇੱਥੇ।
ਇੱਥੇ ਧਰਮਸ਼ਾਲਾ ਨੇੜੇ ਹੋਣ ਕਰਕੇ ਜੀ ਬਹੁਤ ਜ਼ਿਆਦਾ ਆਵਾਜ਼ ਹੁੰਦੀ ਹੈ, ਜਿਹਦੇ ਕਰਕੇ ਸਾਨੂੰ ਬੈਠਣਾ ਖੜਨਾ ਵੀ ਔਖਾ ਹੈ।
ਤੇ ਇਹ ਮਤਲਬ ਇਹ ਹਰ ਰੋਜ਼ ਹੀ ਚੱਲਦਾ ਹੈ ਕਿ ਕਿਸ ਤਰ੍ਹਾਂ ਹੁੰਦਾ ਹੈ?
ਹਰ ਰੋਜ਼ ਦਾ ਕੰਮ ਹੀ ਹੈ ਜੀ।
ਇੱਥੇ ਵਿਆਹ ਸ਼ਾਦੀਆਂ ਹੁੰਦੇ ਆ ਜਦੋਂ ਕਿ ਇੱਕ ਪੈਲਸ ਦੀ ਤਰ੍ਹਾਂ ਧਰਮਸ਼ਾਲਾ ਦੀ ਵਰਤੋਂ ਕੀਤੀ ਜਾਂਦੀ ਆ।
ਹਾਂਜੀ ਹਾਂਜੀ।
ਕੀ ਮੰਗ ਕੀ ਆ ਆਪਣੀ ਸਾਰਿਆਂ ਦੀ?
ਮੰਗ ਇਹ ਹੈ ਕਿ ਇੱਥੇ ਡੀਜੇ ਬੰਦ ਕਰਾਇਆ ਜਾਵੇ।
ਠੀਕ ਆ ਜੀ।